ਜਿਸ ਵੇਲੇ ਵੀ ਪੰਜਾਬ ਦੀ ਤੇ ਨਸ਼ਿਆਂ ਦੀ ਗੱਲ ਕਰੀਏ ਜਾਂ ਨਸ਼ਿਆਂ ਨਾਲ ਓਵਰਡੋਜ਼ ਦੀ ਡੈਥਸ ਦੀ ਗੱਲ ਕਰੀਏ, ਤਾਂ ਇੱਕ ਤਰੀਕ ਮੈਨੂੰ ਯਾਦ ਆ ਜਾਂਦੀ ਹੈ, ਸੋਲਾਂ ਦਸੰਬਰ ਦੋ ਹਜ਼ਾਰ ਪੰਦਰਾਂ। ਇਹ ਉਹ ਦਿਨ ਸੀ ਜਿਸ ਵੇਲੇ ਕੈਪਟਨ ਅਮਰਿੰਦਰ ਸਿੰਘ ਬਠਿੰਡੇ ਦੇ ਵਿੱਚ ਰੈਲੀ ਨੂੰ ਸੰਬੋਧਿਤ ਕਰ ਰਹੇ ਸਨ ਔਰ ਉੱਥੇ ਗੁਟਕਾ ਸਾਹਿਬ ਨੂੰ ਹੱਥ 'ਚ ਲੈ ਕੇ ਸਹੁੰ ਖਾਧੀ ਉਹਨਾਂ ਨੇ ਕਿ ਮੈਨੂੰ ਚਾਰ ਹਫ਼ਤਿਆਂ ਦੇ ਸੱਤਾ 'ਚ ਲੈ ਆਓ, ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਖਤਮ ਕਰ ਦੂੰਗਾ। ਔਰ ਜਦੋਂ ਅੱਜ ਆਪਾਂ ਗੱਲ ਕਰਦੇ ਹਾਂ ਵੀ ਅੱਜ ਕੀ ਹਾਲਤ ਹੈ, ਜਿਵੇਂ ਅੱਜ ਸਾਡੇ ਇੱਕ ਲਿਸਨਰ ਨੇ ਦੱਸਿਆ ਵਾ ਕਿ ਅੱਜ ਦੀ ਇੱਕ ਅਖਬਾਰ 'ਚ ਲਿਖਿਆ ਵੀ ਤਿੰਨ ਓਵਰਡੋਜ਼ ਡੈਥਸ ਹੋਈਆਂ ਵਾ ਪਿਛਲੇ ਚੌਵੀ ਘੰਟਿਆਂ 'ਚ, ਅਠਤਾਲੀ ਘੰਟਿਆਂ ਦੇ ਵਿੱਚ। ਤੇ ਮੈਨੂੰ ਲੱਗਦਾ ਵਾ ਕਿ ਇਹ ਜੋ ਵੱਡੇ ਵੱਡੇ ਵਾਅਦੇ ਕੀਤੇ, ਇਹ ਜਿਹੋ ਜਿਹੀਆਂ ਫੜਾਂ ਮਾਰੀਆਂ ਗਈਆਂ, ਇਹ ਸਭ ਸਿਆਸਤ ਸੀ, ਸਿਆਸਤ ਨਾਲ ਪ੍ਰੇਰਿਤ ਸੀ। ਸੋ ਇਹਦਾ ਕੋਈ ਮਾਇਨਾ ਨਹੀਂ ਸੀ, ਇਹ ਲੋਕਾਂ ਨੂੰ ਝੁਠਲਾ ਰਹੇ ਸਨ, ਲੋਕਾਂ ਨੂੰ ਲੋਕਾਂ ਨੂੰ ਗੁੰਮਰਾਹ ਕਰ ਰਹੇ ਸਨ। ਔਰ ਇਹ ਮੇਰੇ ਖਿਆਲ ਪਿਛਲੇ ਕਰੀਬ ਪਿਛਲੇ ਦਸ ਪੰਦਰਾਂ ਸਾਲਾਂ ਦੀ ਇਹੋ ਹੀ ਕਹਾਣੀ ਆ। ਜਦੋਂ ਪਹਿਲੀ ਵਾਰੀ ਰਾਹੁਲ ਗਾਂਧੀ ਪੰਜਾਬ 'ਚ ਆਏ, ਉਹਨਾਂ ਕਿਹਾ ਜੀ ਇੱਥੇ ਸੱਤਰ ਫੀਸਦੀ ਲੋਕਾਂ ਦੇ ਵਿੱਚ ਨਸ਼ਾ ਵਾ, ਤੇ ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਕਿਹਾ ਜੀ ਸਾਨੂੰ ਬਦਨਾਮ ਕਰਨ ਦੀ ਇਹ ਸਾਜ਼ਿਸ਼ ਆ। ਔਰ ਅੱਜ ਇੱਕ ਐਕਸਪਰਟ ਹੀ ਕਹਿ ਕੇ ਗਏ ਆ, ਜਿਹੜੇ ਸੰਗਰੂਰ ਤੋਂ ਸਾਡੇ ਨਾਲ ਮੋਹਨ ਸ਼ਰਮਾ ਜੁੜੇ ਹੋਏ ਸਨ, ਜਿਨ੍ਹਾਂ ਦਾ ਬਹੁਤ ਐਕਸਪੀਰੀਅੰਸ ਹੈ, ਪੰਦਰਾਂ ਵੀਹ ਸਾਲ ਦਾ ਇਸ ਕੰਮ ਦੇ ਵਿੱਚ ਐਕਸਪੀਰੀਅੰਸ ਆ, ਉਹਨਾਂ ਨੇ ਦੱਸਿਆ ਵੀ ਕਿਵੇਂ ਸੱਠ ਤੋਂ ਚੌਂਹਠ ਫੀਸਦੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਲੋਕੀ ਨਸ਼ੇੜੀ ਹੋ ਚੁੱਕੇ ਆ। ਸੋ ਇਹ ਹਾਲਤ ਇਸ ਵੇਲੇ ਬਣੀ ਹੋਈ ਆ। ਸੱਤਾ 'ਚ ਜਦੋਂ ਅਮਰਿੰਦਰ ਸਿੰਘ ਆਏ, ਉਦੋਂ ਉਹਨਾਂ ਨੇ ਕੁਝ ਕਦਮ ਜ਼ਰੂਰ ਚੁੱਕੇ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਨਾਂ ਨੇ ਸਪੈਸ਼ਲ ਟਾਸਕ ਫੋਰਸ ਬਣਾਈ, ਹਰਪ੍ਰੀਤ ਸਿੱਧੂ ਬੜੇ ਕਾਬਲ ਅਫਸਰ ਨੇ, ਉਹਨਾਂ ਨੂੰ ਉੱਥੇ ਲਾਇਆ, ਉਹਨਾਂ ਨੇ ਊਆਰਟ ਸੈਂਟਰ ਖੋਲ੍ਹੇ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇੱਕ ਲੱਖ ਨਸ਼ਾ ਵਿਰੋਧੀ ਵੋਲੰਟੀਅਰਸ ਦੀ ਫੌਜ ਬਣਾਵਾਂਗੇ ਇੱਕ। ਸੋ ਕੁਝ ਕਦਮ ਉਹਨਾਂ ਨੇ ਚੁੱਕੇ, ਲੇਕਿਨ ਹੌਲੀ ਹੌਲੀ ਜਦੋਂ ਪ੍ਰੈਸ਼ਰ ਬਣਿਆ, ਪ੍ਰੈਸ਼ਰ ਵੱਧਦਾ ਗਿਆ, ਉਦੋਂ ਉਹ ਉਹਨਾਂ ਨੇ ਫਿਰ ਉਹੀ ਪੁਰਾਣੀ ਢਿੱਲ ਜਿਹੜੀ ਸੀ ਉਹ ਸ਼ੁਰੂ ਹੋ ਗਈ ਔਰ ਹਾਲਤ ਜਦੋਂ ਤੱਕ ਉਹਨਾਂ ਦੀ ਸਰਕਾਰ ਖਤਮ ਹੋਈ, ਹਾਲਤ ਜਿੱਥੋਂ ਸ਼ੁਰੂ ਹੋਈ ਸੀ ਕਰੀਬ ਕਰੀਬ ਉੱਥੇ ਹੀ ਪਹੁੰਚ ਗਈ। ਫਿਰ ਇਹ ਸਰਕਾਰ ਆਈ ਔਰ ਇਸ ਸਰਕਾਰ ਨੇ ਵੀ ਬੜੇ ਵੱਡੇ ਵਾਅਦੇ ਵਾਅਦੇ ਕੀਤੇ ਕਿ ਅਸੀਂ ਨਸ਼ਿਆਂ ਨੂੰ ਖਤਮ ਕਰਤਾ, ਬਹੁਤ ਅੱਗੇ ਨਾਲੋਂ ਘੱਟ ਫਰਕ ਪੈ ਗਿਆ, ਸਪਲਾਈ ਘਟੀ ਜ਼ਰੂਰ, ਪਰ ਓਨਾ ਹੀ ਰੇਟ ਵੱਧ ਗਿਆ ਨਸ਼ਿਆਂ ਦਾ। ਇਹ ਹਾਲਤ ਇਸ ਵੇਲੇ ਬਣੀ ਆ। ਤੇ ਹੁਣ ਜੋ ਖਬਰ ਆ ਰਹੀ ਹੈ, ਜੋ ਅੱਜ ਮੈਂ ਗੱਲ ਕੀਤੀ ਆ ਐਕਸਪਰਟਸ ਦੇ ਨਾਲ, ਉਹ ਤੇ ਕਹਿ ਰਹੇ ਨੇ ਕਿ ਨਸ਼ਿਆਂ ਦੀ ਸਪਲਾਈ ਵੀ ਹੁਣ ਉਸੇ ਤਰ੍ਹਾਂ ਹੀ ਆ, ਸਪਲਾਈ ਵੀ ਦੇ ਵਿੱਚ ਵੀ ਹੁਣ ਵਾਧਾ ਵਾ। ਭਗਵੰਤ ਮਾਨ ਨੇ ਆਉਂਦਿਆਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਐਕਸ਼ਨ ਪਲਾਨ ਦਾ ਐਲਾਨ ਕੀਤਾ, ਕੁਝ ਫਰਕ ਪਿਆ, ਕੋਈ ਬਹੁਤਾ ਫਰਕ ਨਹੀਂ ਪਿਆ। ਔਰ ਪਿਛਲੇ ਇੰਡੀਪੈਂਡੈਂਸ ਡੇ ਤੇ ਉਹਨਾਂ ਨੇ ਕਿਹਾ ਜੀ ਵੀ ਇੱਕ ਸਾਲ ਹੋਰ ਦੇ ਦਿਓ, ਅਗਲੇ ਇੰਡੀਪੈਂਡੈਂਸ ਡੇ ਤੇ ਤੁਸੀਂ ਵੇਖੋਗੇ ਪੰਜਾਬ 'ਚੋਂ ਨਸ਼ਾ ਖਤਮ। ਉਹ ਵੀ ਇੰਡੀਪੈਂਡੈਂਸ ਡੇ ਨੂੰ ਹੁਣ ਸਿਰਫ ਤਿੰਨ ਮਹੀਨੇ ਰਹਿ ਗਏ ਆ ਤੇ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਨਸ਼ੇ ਕਿੰਨੇ ਵੱਧ ਗਏ ਆ, ਲੋਕਾਂ ਦਾ ਨਸ਼ਿਆਂ ਦੇ ਕਰਕੇ ਸਰਕਾਰ ਪ੍ਰਤੀ ਕਿੰਨਾ ਜ਼ਿਆਦਾ ਗੁੱਸਾ ਵਾ। ਮੇਰਾ ਆਪਣਾ ਖਿਆਲ ਆ ਕਿ ਜਿਹੜੀਆਂ ਵੀ ਸਰਕਾਰਾਂ ਆਈਆਂ, ਖਾਸ ਕਰਕੇ ਅਮਰਿੰਦਰ ਸਿੰਘ ਦੀ ਸਰਕਾਰ, ਔਰ ਕਿਉਂਕਿ ਮੈਂ ਪਹਿਲੀ ਸਰਕਾਰ ਦੀ ਗੱਲ ਨਹੀਂ ਕਰ ਰਿਹਾ, ਜਿਹੜੀ ਬਾਦਲ ਸਰਕਾਰ ਸੀ, ਉਹ ਤੇ ਮੇਰੇ ਖਿਆਲ ਨਸ਼ਿਆਂ ਨੂੰ ਰੋਕਣ ਦੇ ਵਿੱਚ ਸਿੰਸੀਅਰ ਹੀ ਨਹੀਂ ਸੀ। ਲੇਕਿਨ ਅਮਰਿੰਦਰ ਸਿੰਘ ਦੀ ਸਰਕਾਰ ਔਰ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੱਡੀ ਦਿੱਕਤ ਇਹ ਆ ਵੀ ਉਹਨਾਂ ਨੇ ਲੋਕਾਂ ਨੂੰ ਨਾਲ ਨਹੀਂ ਲਿਆ ਇਸ ਆਪਣੀ ਮੁਹਿੰਮ ਦੇ ਵਿੱਚ। ਉਹਨਾਂ ਨੂੰ ਲੱਗਦਾ ਸੀ ਵੀ ਸਰਕਾਰੀ ਇੱਕ ਸਾਡੇ ਕੋਲ ਛੜੀ ਆ, ਉਹ ਸਰਕਾਰੀ ਛੜੀ ਦੇ ਨਾਲ ਅਸੀਂ ਸਭ ਕੁਝ ਠੀਕ ਕਰ ਦੇਣਾ। ਜਿਹੜੇ ਲੋਕਾਂ ਨੇ ਨਸ਼ਾ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਸੀ। ਪਰਮਿੰਦਰ ਝੋਟੇ ਦੀ ਗੱਲ ਕਰ ਲਈਏ, ਪਰਮਿੰਦਰ ਝੋਟੇ ਨੇ ਜ਼ਰੂਰ ਕਾਨੂੰਨ ਤੋੜਿਆ, ਇਹਦੇ 'ਚ ਕੋਈ ਸ਼ੱਕ ਨਹੀਂ, ਗਲਤ ਕੀਤਾ ਉਹਨਾਂ ਨੇ ਜੇ ਕੈਮਿਸਟ ਨੂੰ ਬੁਰਾ ਭਲਾ ਕਿਹਾ ਜਾਂ ਉਹਨੂੰ ਉਹਦੇ ਨਾਲ ਹੱਥੋਂ ਪਾਈ ਕੀਤੀ, ਲੇਕਿਨ ਉਹਨੂੰ ਸਮਝਾਉਣ ਦੀ ਲੋੜ ਸੀਗੀ। ਜੋ ਉਹ ਕਰ ਰਿਹਾ ਸੀ ਉਹ ਠੀਕ ਕਰ ਰਿਹਾ ਸੀ, ਉਹਨੂੰ ਨਾਲ ਲੈ ਕੇ ਚੱਲੋ। ਅੰਮ੍ਰਿ ਅੰਮ੍ਰਿਤਪਾਲ ਅੰਮ੍ਰਿਤਪਾਲ ਵੀ ਕੁਝ ਵਧੀਕੀਆਂ ਕਰ ਰਿਹਾ ਸੀ ਔਰ ਕਾਨੂੰਨ ਆਪਣੇ ਹੱਥ 'ਚ ਲੈ ਰਿਹਾ ਸੀ, ਉਹਨੂੰ ਵੀ ਸਮਝਾਉਣ ਦੀ ਲੋੜ ਸੀ। ਸੋ ਇਹ ਸਰਕਾਰ ਨੂੰ ਵੀ ਚਾਹੀਦਾ ਸੀ ਵੀ ਇਹਨਾਂ ਨੂੰ ਨਾਲ ਲੈ ਕੇ ਚੱਲੀਏ, ਉਹਨਾਂ ਨੂੰ ਸਮਝਾਇਆ ਜਾਵੇ, ਉੱਥੋਂ ਦੇ ਐਮ ਐਲ ਏ ਉਹਨਾਂ ਤੱਕ ਪਹੁੰਚ ਕਰਨ। ਸੋ ਕਹਿਣ ਦਾ ਭਾਵ ਇਹ ਆ ਕਿ ਜਿੰਨਾ ਚਿਰ ਤੱਕ ਅਸੀਂ ਲੋਕਾਂ ਨੂੰ ਨਾਲ ਲੈ ਕੇ ਨਹੀਂ ਚੱਲਾਂਗੇ, ਓਨਾ ਚਿਰ ਤੱਕ ਸਿਸਟਮ ਦੇ ਵਿੱਚ ਬਿਹਤਰੀ ਨਹੀਂ ਆਉਣੀ। ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਮੈਂ ਜਦੋਂ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਬਣਾ ਰਿਹਾ ਸੀ, ਅਸੀਂ ਬਹੁਤ ਮਿਹਨਤ ਕੀਤੀ, ਅਸੀਂ ਪੱਚੀ ਤੀਹ ਥਾਵਾਂ ਤੇ ਜਾ ਕੇ ਡਾਇਲੌਗ ਕੀਤੇ। ਨਸ਼ਾ ਨਸ਼ਿਆਂ ਵਾਸਤੇ ਇੱਕ ਐਕਸ਼ਨ ਪਲਾਨ ਬਣਾਉਣ ਵਾਸਤੇ ਅਸੀਂ ਬਹੁਤ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ। ਅੱਜ ਜਿਹੜੇ ਸੱਜਣਾਂ ਨਾਲ ਮੈਂ ਅੱਜ ਕੀਤੀ ਹੈ ਗੱਲ ਕੀਤੀ ਹੈ, ਡਾਕਟਰ ਭਾਟੀਆ, ਕੁਝ ਹੋਰ ਲੋਕਾਂ ਨਾਲ, ਉਦੋਂ ਵੀ ਅਸੀਂ ਇਹਨਾਂ ਨਾਲ ਸਲਾਹ ਕੀਤੀ ਸੀ ਔਰ ਇੱਕ ਐਕਸ਼ਨ ਪਲਾਨ ਬਣਾਇਆ। ਉਹ ਜਿਹੜਾ ਐਕਸ਼ਨ ਪਲਾਨ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਮੈਨੀਫੈਸਟੋ ਦੇ ਵਿੱਚ ਅੱਜ ਵੀ ਦਰਜ ਹੈ। ਹੁਣ ਇਹ ਹੋਰ ਗੱਲ ਹੈ ਕਿ ਉਹਨੂੰ ਉਹਨੂੰ ਕੋਈ ਉਹਦੇ ਵੱਲ ਨਿਗਾਹ ਕੋਈ ਨਹੀਂ ਮਾਰਦਾ। ਉਹ ਐਕਸ਼ਨ ਪਲਾਨ ਅੱਜ ਵੀ ਰੈਲੇਵੈਂਟ ਆ, ਸਿਰਫ ਉਹਦੇ 'ਚ ਕੁਝ ਤਬਦੀਲੀਆਂ ਕਰਨ ਦੀ ਲੋੜ ਆ, ਕਿਉਂਕਿ ਹਾਲਾਤ ਬਦਲ ਜਾਂਦੇ ਆ। ਪਿਛਲੇ ਛੇ ਸੱਤ ਸਾਲਾਂ ਦੇ ਵਿੱਚ ਹਾਲਾਤ ਬਦਲ ਗਏ ਆ। ਸੋ ਮੇਰਾ ਖਿਆਲ ਆ ਕਿ ਇੱਕ ਨਵੀਂ ਸ਼ੁਰੂਆਤ ਕਰਨ ਦੀ ਲੋੜ ਆ। ਸਰਪੰਚ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ, ਐਮਐਲਏ, ਐਮਪੀ, ਇਹਨਾਂ ਸਾਰਿਆਂ ਨੂੰ ਨਾਲ ਲਓ। ਸਕੂਲਾਂ ਕਾਲਜਾਂ ਦੇ ਵਿੱਚ ਪ੍ਰਿੰਸੀਪਲ, ਟੀਚਰਸ ਨੂੰ ਨਾਲ ਲਓ। ਅਵੇਅਰਨੈਸ ਕ੍ਰੀਏਟ ਕਰੋ। ਜਿਵੇਂ ਡਾਕਟਰ ਭਾਟੀਆ ਨੇ ਕਿਹਾ ਕਿ ਸਭ ਤੋਂ ਜ਼ਿਆਦਾ ਜੇ ਨਸ਼ਾ ਰੁਕ ਸਕਦਾ ਵਾ, ਜੇ ਇੱਕ ਕਦਮ ਚੁੱਕਣ ਦੀ ਲੋੜ ਹੈ ਤੇ ਉਹ ਹੈ ਅਵੇਅਰਨੈਸ ਕ੍ਰੀਏਟ ਕਰਨ ਦੀ। ਸਪਲਾਈ ਚੇਨ ਨੂੰ ਕਰੋ ਬੰਦ। ਜੇ ਸਪਲਾਈ ਚੇਨ ਬੰਦ ਹੋ ਜੂਗੀ, ਆਬਵੀਅਸਲੀ ਸਪਲਾਈ ਚੇਨ ਬੰਦ ਜਿਹੜੀ ਉਹ ਪੁਲਿਸ ਹੀ ਕਰ ਸਕਦੀ ਹੈ, ਤੇ ਫਿਰ ਜਿਹੜੇ ਨਸ਼ੇੜੀ ਨੇ ਉਹ ਕਿੱਧਰ ਜਾਣਗੇ, ਜਿਹੜੇ ਯੂਜ਼ਰ ਨੇ ਉਹ ਕਿੱਧਰ ਜਾਣਗੇ? ਉਹਨਾਂ ਨੂੰ ਸਰਕਾਰ ਨੂੰ ਅਡਾਪਟ ਕਰਨਾ ਪਊਗਾ। ਜਿੰਨਾ ਚਿਰ ਤੱਕ ਉਹਨਾਂ ਦਾ ਇਲਾਜ ਨਹੀਂ ਹੁੰਦਾ, ਉਹਨਾਂ ਨੂੰ ਥੋੜ੍ਹੀ ਬਹੁਤ ਸਪਲਾਈ ਜਿਹੜੀ ਆ ਉਹ ਦੇਣੀ ਪੈਣੀ ਆ। ਕੈਨੇਡਾ ਦੇ ਵਿੱਚ ਮੈਨੂੰ ਕਈ ਵਾਰ ਜਾਣ ਦਾ ਮੌਕਾ ਮਿਲਿਆ, ਉੱਥੇ ਮੈਂ ਅੱਗੇ ਵੀ ਗੱਲ ਕਰ ਚੁੱਕਾ ਵਾਂ, ਉੱਥੇ ਕਈ ਥਾਵਾਂ ਤੇ ਇੰਜੈਕਸ਼ਨ ਸਾਈਟਸ ਬਣੀਆਂ ਵਾਂ ਕਿ ਜੇ ਕੋਈ ਡਰੱਗ ਐਡਿਕਟ ਆ ਜਿਹੜਾ ਨਹੀਂ ਰਹਿ ਸਕਦਾ, ਉਹ ਇੰਜੈਕਸ਼ਨ ਸਾਈਟ ਤੇ ਜਾ ਕੇ ਉੱਥੇ ਇੰਜੈਕਸ਼ਨ ਲਵਾ ਸਕਦਾ ਵਾ। ਐਟਲੀਸਟ ਉਹਦੇ ਨਾਲ ਨਸ਼ਾ ਨਹੀਂ ਖਤਮ ਹੋ ਰਿਹਾ, ਲੇਕਿਨ ਓਵਰਡੋਜ਼ ਨਾਲ ਡੈਥ ਨਹੀਂ ਹੋ ਰਹੀ। ਸਾਡੇ ਇੱਥੇ ਪ੍ਰੋਬਲਮ ਇਹ ਆ ਵੀ ਕਿਉਂਕਿ ਲੁਕ ਛਿਪ ਕੇ ਉਹ ਟੀਕਾ ਲਾਉਂਦੇ ਆ, ਔਰ ਟੀਕਾ ਜਿਹੜਾ ਵਾ ਕਿਉਂਕਿ ਉਹਦੇ 'ਚ ਸ਼ਾਇਦ ਮਜ਼ਾ ਆਉਂਦਾ ਹੋਊਗਾ, ਮੈਨੂੰ ਤਾਂ ਇਹਦਾ ਤਜਰਬਾ ਨਹੀਂ, ਤੇ ਉਹ ਸ਼ਾਇਦ ਓਵਰਡੋਜ਼ ਕਰ ਲੈਂਦੇ ਆ ਔਰ ਫਿਰ ਜਾਨ ਚਲੀ ਜਾਂਦੀ ਆ। ਸੋ ਸਾਨੂੰ ਵੀ ਇੱਥੇ ਇੱਕ ਵੈਲਫੇਅਰ ਸਟੇਟ ਨੂੰ ਜਿਹੜਾ ਨਸ਼ੇੜੀ ਆ, ਜਿਹੜੇ ਯੂਜ਼ਰਸ ਆ, ਉਹਨਾਂ ਨੂੰ ਓਨ ਅਪ ਕਰਨ ਦੀ ਲੋੜ ਆ, ਉਹਨਾਂ ਦਾ ਇਲਾਜ ਕਰਨ ਦੀ ਲੋੜ ਆ, ਇਲਾਜ ਕਰਕੇ ਉਹਨਾਂ ਨੂੰ ਫਿਰ ਸਮਾਜ ਦੇ ਵਿੱਚ ਅਸਿਮੀਲੇਟ ਕਰਨ ਦੀ ਲੋੜ ਆ, ਸਮਾਜ ਦੇ ਵਿੱਚ ਦੁਬਾਰਾ ਉਹਨਾਂ ਨੂੰ ਰਲਾਉਣ ਦੀ ਲੋੜ ਆ। ਡਾਕਟਰ ਧਰਮਵੀਰ ਗਾਂਧੀ ਕਾਫੀ ਦੇਰ ਤੋਂ ਇਹ ਗੱਲ ਕਰ ਰਹੇ ਆ ਵੀ ਇੱਥੇ ਆਰਗੈਨਿਕ ਨਸ਼ਿਆਂ ਦੀ ਖੇਤੀ ਜਿਹੜੀ ਆ ਉਹ ਸ਼ੁਰੂ ਹੋਣੀ ਚਾਹੀਦੀ ਹੈ।
ਮੈਨੂੰ ਨਹੀਂ ਪਤਾ ਵੀ ਇਹ ਕਿੰਨਾ ਚੰਗਾ ਸੁਝਾਅ ਹੈ, ਲੇਕਿਨ ਇਹਦੇ ਵੱਲ ਗੌਰ ਕਰਨ ਦੀ ਜ਼ਰੂਰ ਲੋੜ ਹੈ। ਡਾਕਟਰ ਧਰਮਵੀਰ ਗਾਂਧੀ ਪੁਰਾਣੇ ਆਮ ਆਦਮੀ ਪਾਰਟੀ ਦੇ ਐਮਪੀ ਰਹੇ ਨੇ, ਹੁਣ ਫਿਰ ਐਮਪੀ ਬਣੇ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰੋ। ਆਫਟਰ ਆਲ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨਾਲ ਸਲਾਹ ਕਰੀਏ, ਪਤਾ ਕਰੀਏ ਵੀ ਕਿਹੜੇ ਕਿਹੜੇ ਕੰਟਰੀਜ਼ ਦੇ ਵਿੱਚ ਆਰਗੈਨਿਕ ਖੇਤੀ ਹੁੰਦੀ ਆ, ਉੱਥੇ ਕਿਵੇਂ ਉਹਨੂੰ ਲੋਕਲ ਪੋਪੂਲੇਸ਼ਨ ਨਾ ਕੰਜ਼ਿਊਮ ਕਰੇ, ਉਹਨਾਂ ਨੇ ਕੀ ਕਿਵੇਂ ਕੰਟਰੋਲ ਕੀਤਾ ਹੋਇਆ ਵਾ, ਆਰਗੈਨਿਕ ਖੇਤੀ ਦਾ ਨਸ਼ਿਆਂ ਦੀ ਹਾਲਤ ਦੇ ਉੱਤੇ ਕਿਵੇਂ ਅਸਰ ਪਊਗਾ। ਇਹ ਸਾਰੀ ਦੇ ਇੱਕ ਇੱਕ ਸਿਸਟਮੈਟਿਕ ਪ੍ਰੋਪਰ ਸਾਇੰਟੀਫਿਕ ਸਟੱਡੀ ਦੀ ਲੋੜ ਆ ਔਰ ਹੁਣ ਤੱਕ ਕਿਸੇ ਨੇ ਸਟੱਡੀ ਕਰਨ ਵੱਲ ਦੀ ਕੋਸ਼ਿਸ਼ ਨਹੀਂ ਕੀਤੀ। ਮਸਲਾ ਬਹੁਤ ਸੀਰੀਅਸ ਹੈ। ਸਹੁੰ ਖਾਣ ਨਾਲ, ਵਾਅਦੇ ਕਰਨ ਨਾਲ, ਬਿਆਨ ਦੇਣ ਨਾਲ ਇਹ ਨਸ਼ਾ ਜਿਹੜਾ ਵਾ ਇਹ ਖਤਮ ਨਹੀਂ ਹੋਣਾ। ਸਾਨੂੰ ਬੜੀ ਗੰਭੀਰਤਾ ਨਾਲ ਸਾਰਿਆਂ ਨੂੰ ਨਾਲ ਲਾ ਕੇ, ਸਾਰੀਆਂ ਪਾਰਟੀਆਂ ਦੇ ਐਮਪੀਜ਼, ਐਮਐਲਏਜ਼ ਨਾਲ ਸਲਾਹ ਮਸ਼ਵਰਾ ਕਰਕੇ, ਸਰਕਾਰੀ ਅਫਸਰਾਂ ਨਾਲ ਸਲਾਹ ਮਸ਼ਵਰਾ ਕਰਕੇ, ਜਿਹੜੇ ਲੋਕੀ ਐਕਸਪਰਟਸ ਨੇ, ਮੋਹਨ ਸ਼ਰਮਾ ਵਰਗੇ ਜਾਂ ਡਾਕਟਰ ਏ ਐਸ ਮਾਨ ਵਰਗੇ ਜਿਨ੍ਹਾਂ ਨੇ ਇਹਦੇ ਤੇ ਕੰਮ ਕੀਤਾ ਸੰਗਰੂਰ ਦੇ ਵਿੱਚ, ਜਾਂ ਡਾਕਟਰ ਭਾਟੀਆ ਵਰਗੇ, ਮੇਰੇ ਖਿਆਲ ਇਹੋ ਜਿਹੇ ਹਜ਼ਾਰਾਂ ਲੋਕ ਨੇ, ਬਹੁਤ ਸਾਰੇ ਨਸ਼ਾ ਛਡਾਊ ਕੇਂਦਰ ਖੁੱਲ੍ਹੇ ਹੋਏ ਨੇ, ਉਹਨਾਂ ਦਾ ਐਕਸਪੀਰੀਅੰਸ ਜਿਹੜਾ ਵਾ ਉਹ ਉਹ ਲਓ ਔਰ ਉਹਦੇ ਨਾਲ ਫਿਰ ਇੱਕ ਨਵੀਂ ਐਕਸ਼ਨ ਪਲਾਨ ਬਣਾਇਆ ਜਾਵੇ ਔਰ ਉਸ ਰੋਡ ਮੈਪ ਜਿਹੜਾ ਬਣਾਇਆ ਜਾਵੇ ਉਹਦੇ ਕਈ ਪਹਿਲੂ ਹੋਣੇ ਚਾਹੀਦੇ ਆ। ਸਪਲਾਈ ਚੇਨ ਬੰਦ ਕਰਨ ਦਾ, ਜਿਹੜੇ ਯੂਜ਼ਰਸ ਨੇ ਉਹਨਾਂ ਨੂੰ ਸਹੀ ਕਰਨ ਦਾ, ਇਲਾਜ ਕਰਨ ਦਾ, ਔਰ ਜਿਹੜੇ ਜਿਹੜੇ ਡਰੱਗ ਜਿਹੜੇ ਤਸਕਰ ਨੇ ਉਹਨਾਂ ਤੇ ਕਿਵੇਂ ਸ਼ਿਕੰਜਾ ਕੱਸਿਆ ਜਾਵੇ। ਔਰ ਉਹਦੇ ਵਾਸਤੇ ਜਿਹੜੀ ਸਿੰਗਾਪੁਰ ਦਾ ਮਾਡਲ ਜਿਹੜਾ ਸਾਡੇ ਰਵਿੰਦਰ ਸਿੰਘ ਨੇ ਦੱਸਿਆ, ਉਹ ਬਹੁਤ ਵਧੀਆ ਮਾਡਲ ਆ। ਉਹਨਾਂ ਵਾਸਤੇ ਮੇਰੇ ਖਿਆਲ ਡੈਥ ਸੈਂਟੈਂਸ ਤੋਂ ਘੱਟ, ਮੌਤ ਦੀ ਸਜ਼ਾ ਤੋਂ ਘੱਟ ਹੋਰ ਕੋਈ ਸਜ਼ਾ ਨਹੀਂ ਜਿਹੜਾ ਤਸਕਰ ਆ, ਜਿਹੜਾ ਲੋਕਾਂ ਨੂੰ ਖਰਾਬ ਕਰਦਾ। ਸੋ ਮੇਰੇ ਖਿਆਲ ਇਹੋ ਜਿਹੇ ਕਦਮ ਚੁੱਕਣ ਦੀ ਲੋੜ ਆ, ਸਰਕਾਰ ਨੂੰ ਹੋਰ ਗੰਭੀਰ ਹੋਣਾ ਪਵੇਗਾ। ਇਹ ਮੇਰਾ ਵਿਚਾਰ ਆ। ਸਮਾਂ ਖਤਮ ਹੋ ਗਿਆ ਤੇ ਮੈਂ ਤੁਹਾਡੇ ਤੋਂ ਲੈ ਰਿਹਾ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।